ਲੋ ਬਾਈ, ਬਾਦਲ ਜੀ ਫੇਰ ਚੜ੍ਹੇ ਆਏ, ਪਰ ਪੈਂਦੇ ਪੂੰਦੇ ਹੈ ਨਹੀਂ ਇਹ। ਇਹ ਬਸ ਥੋੜ੍ਹੀ ਜਿਹੀ ਠੰਡ ਭਜਾ ਦਿੰਦੇ ਆ। ਚੜ੍ਹਿਆ ਬਾਈ ਬਾਦਲ ਜੀ, ਦੇਖਦੇ ਆ ਕਿਆ ਕਰਦੇ ਆ ਹੁਣ। ਪੂਰੀ ਕਿਆ ਲੱਭਦਾ? ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਸਵੇਰ ਦੇ ਸੱਤ ਵੱਜ ਗਏ, ਲਾਈਟ ਆਪਣੀ ਛੇ ਕੁ ਵਜੇ ਆ ਗਈ ਤੀ। ਜੀਰੀ ਨੂੰ ਲਾਇਆ ਬਾਈ ਪਾਣੀ, ਨਿਸਰਦੀ ਆ ਇਹ। ਬਾਕੀ ਚਰੀ ਬੀਜੀ ਨੂੰ ਅੱਜ ਦੋ ਤੇ ਪਰਸੋਂ ਬੀਜੀ ਤੀ, ਤੀਆ ਦਿਨ ਆ। ਬਾਕੀ ਦੇਖਦੇ ਆ ਇਹਦੀ ਹੁਣ ਪਟਾਈ ਕਰਕੇ ਵੀ ਜੰਮੀ ਹੈ ਕਿ ਨਹੀਂ। ਸੁੱਕ ਘੱਟ ਤੀ ਬਾਈ ਇੱਧਰ, ਉੱਧਰ ਗਿੱਲ ਜ਼ਿਆਦਾ ਤੀ, ਉੱਥੇ ਤਾਂ ਦਾਣੇ ਦਿਖਣ ਲੱਗ ਗਏ। ਇੱਥੇ ਦੇਖਣਾ ਹੁਣ ਆਪਾਂ ਨੇ ਪੱਟ ਕੇ ਕਿਤੇ ਵੀ ਜੰਮਣ ਲੱਗੀ, ਕਿਆ ਕਿਆ ਸੀਨ ਹੈ ਤਾਂ ਕਿਆ ਨਹੀਂ, ਕਿ ਵੀ ਪਾਣੀ ਲਾ ਦਈਏ ਨਹੀਂ ਫਿਰ। ਦਾਣਾ ਹੈ ਹੀ ਨਹੀਂ ਕੋਈ। ਨਹੀਂ ਬਾਈ, ਤੁਰੀ ਨਹੀਂ ਹੈ ਹਜੇ। ਇਹ ਦੂਈ ਦੀ ਬਾਈ ਜਿਹਨੂੰ ਘਸੂਆ ਜਿਹਾ ਲੱਗ ਗਿਆ ਤਾਂ ਉਹ ਸੁਸਰੀ ਪੈ ਗਈ ਤੀ, ਉਹ ਤੀ ਇਹ। ਉਹ ਤਾਂ ਕਾਲੀ ਜੀ ਹੈ ਜਿਹੜੀ ਆਪਾਂ ਨੇ ਮੁੱਲ ਲੈ ਕੇ ਬੀਜੀ ਆ। ਦਾਣਾ ਕੋਈ ਹੈ ਹੀ ਨਹੀਂ। ਉਹ ਵੀ ਨਹੀਂ ਬਾਈ ਤੁਰੀ ਹਜੇ। ਇਹ ਮੈਨੂੰ ਲੱਗਦਾ ਵੀ ਸੁੱਕ ਦਾ ਹੀ ਚੱਕਰ ਪੈ ਗਿਆ ਬਾਈ। ਬਾਕੀ ਜਿਹੜੀ ਉਹ ਉੱਥੇ ਥੋੜ੍ਹਾ ਜਿਹਾ ਆਪਣਾ ਪਾਣੀ ਟੁੱਟਿਆ ਹੋਇਆ ਤਾਂ ਉਹ ਜੰਮੀ ਹੋਈ ਹੈ ਨਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ। ਬਾਕੀ ਆਹ ਦੇਖੋ, ਐਂ ਤਾਂ ਕਿਆ ਸਮਝੇ, ਆਹ ਤੁਰੀ ਹੋਈ ਆ ਬਾਈ ਪੂਰੀ ਤੂਈ, ਕੁਛ ਜੰਮੀ ਕੁਛ ਨਹੀਂ ਜੰਮੀ। ਇਹਦਾ ਹੁਣ ਆਹ ਦੂਈ ਪਈ ਆ, ਇਹ ਜੰਮੀ ਨਹੀਂ ਹੈ। ਬਾਕੀ ਤੁਹਾਨੂੰ ਆਹੀ ਬੀਜ ਉਹ ਉੱਥੇ ਦਿਖਾਉਂਦੇ ਆ, ਉਹ ਉੱਥੇ ਜ਼ਿਆਦਾ ਜੰਮੀ ਹੋਈ ਆ। ਸੁੱਕ ਇੰਨੀ ਵੀ ਨਹੀਂ ਹੈ ਘੱਟ ਬਾਈ, ਪਰ ਲੱਗੀ ਜਾਂਦਾ ਬਈ ਸੁੱਕ ਤੇ ਇੱਧਰ ਜ਼ਿਆਦਾ ਖੁਸ਼ਕ ਆ ਦੇ। ਲੋ ਬਾਈ, ਜੰਮੇ ਆਉਣੀ ਇਹ ਤਾਂ ਹੁਣ। ਬਾਕੀ ਆ ਖਾਲ ਛੱਡ ਲਈ ਤੀ ਬਾਈ ਆਪਾਂ ਨੇ, ਪਾਣੀ ਪੂਣੀ ਟੁੱਟੀ ਜਾਂਦਾ ਜੀਰੀ ਦਾ, ਉਹਦੇ ਕਰਕੇ ਤੈਨੂੰ ਉਹਦਾ ਭਾਈ ਪਾਣੀ ਟੁੱਟ ਗਿਆ ਤਾ। ਇੱਥੇ ਤਾਂ ਜਿੱਥੇ ਮਰਜ਼ੀ ਪੱਟ ਕੇ ਦੇਖ ਲਓ, ਤੁਹਾਨੂੰ ਜੰਮੀ ਵੀ ਮਿਲੂਗੀ। ਆ ਦੇਖੋ, ਇਹ ਦੇਖੋ, ਜੰਮ ਜਾਣੀ ਜੀ, ਜੰਮ ਜਾਣੀ, ਹੁਣ ਹੋ ਜਾਣੀ ਪਾਸ ਬਾਈ ਇਹ। ਬਾਕੀ ਜਿਹੜੀ ਗਿੱਲ ਘੱਟ ਆ, ਮੈਨੂੰ ਲੱਗਦਾ ਵੀ ਚੱਕ ਦੂ ਗਿੱਲ ਹੁਣ। ਲਓ ਜੀ, ਚੈੱਕ ਕਰੋ ਪੂਰੀ ਦੀ ਜੀਰੀ। ਇਹ ਆ ਬਾਈ ਸਾਰੀ ਛੱਬੀ। ਪੂਰੀ ਕਿਆ ਲੱਭਦਾ? ਅੱਛਾ,
ਰਹਿ ਗਈ ਦੀ ਡੌਲ ਜੀ ਵਿੱਚ ਛੱਡਤੀ ਸੀ ਨਾ।
ਇੱਕ ਇੱਕ ਵਾਰ ਤਾਂ ਕੱਢਣਾ ਹੀ ਪੈਂਦਾ ਬਾਈ, ਜਿਹੜਾ ਮਰਜੀ ਆ ਕੱਦੂ, ਇੱਕ ਇੱਕ ਵਾਰ ਤਾਂ ਨਿਕਾਲਣਾ ਹੀ ਪੜਤਾ ਹੈ ਬਾਈ। ਉਹ ਬਾਈ ਪੂਰੀ ਇਹਨਾਂ ਨੇ ਦੇਖੋ ਪੰਜ ਪੰਜ ਫੁੱਟ ਪਰੇ ਅਮਰੂਦ ਲਾਏ ਪਏ ਆ, ਅੰਬ ਸੌਰੀ ਅੰਬ। ਬਾਕੀ ਸਾਰੇ ਦਰਖਤ ਲਾਏ ਹੋਏ ਆ, ਜਾਮਣ ਵੀ, ਅਮਰੂਦ ਵੀ ਆ, ਅੰਬ ਵੀ, ਅੰਬ ਤਾਂ ਖਾਸੇ ਆ। ਛਾਵਾਂ ਵਾਲੀ ਉਰੇ ਕੋਈ ਤੋੜ ਨਹੀਂ ਹੈ ਬਾਈ, ਛਾਵਾਂ ਵਾਲੀ, ਛਾਵਾਂ ਵਾਲੀ। ਲਓ ਜੀ, ਆ ਕਲਾੜੀ ਵੀ ਆ ਉਰੇ, ਕਲਾੜੀ। ਹਾਂਜੀ,
ਠੀਕ ਹੈ ਜੀ।
ਪੂਰੀ ਬੱਟਾਂ ਹੋ ਗਿਆ ਤਾਂ ਹੈ।
ਆ ਬੱਟ ਦੀ ਵਿੱਚ ਛੱਡਤੀ ਦੀ ਮੈਂ ਥੋੜੀ ਜਿਹੀ ਪਨੀਰੀ ਵਾਲੇ ਕਰਕੇ, ਹਾਂ ਤਾਂ ਕਰਕੇ ਉਹਦੇ ਕੋਲ ਹੋ ਗਈ ਸੱਬੀ, ਉਹ ਸਾਰੀ ਸੱਬੀ ਹੈ ਜਿੰਨੀ ਵੀ ਹੈ।
ਅੱਛਾ, ਉਹ ਪਹਿਲਾਂ ਲਾਤੇ ਤੇ ਨਾ। ਹੂੰ, ਬਾਕੀ ਛੱਬੀ ਹੋਣਾ ਪੂਰੀ ਸਾਰੀ ਉਰੇ। ਇਹ ਲਾਈ ਬਾਈ ਪੂਰੀ ਨੇ ਲੇਟ ਆ। ਬੂਝਾ ਦੇਖੋ ਤੁਸੀਂ, ਇੱਕ ਨੰਬਰ ਖੜੀ ਆ ਹਾਲ ਦੀ ਘੜੀ, ਹੈਨਾ।
ਹਾਂ ਜੀ, ਬਾਕੀ ਪਰਮਾਤਮਾ ਦੀ।
ਹਾਂ,
ਆਹ ਪਨੀਰੀ ਵਾਲਾ ਤਾਂ ਇਹਦੇ ਚ ਪਨੀਰੀ ਖਰਾਬ ਹੋ ਗਈ ਤੇ ਦੋ ਕੁ ਗੁੱਛੀਆਂ ਭਈਆਂ ਨੇ ਸੁੱਕੀਆਂ ਲਾਤੀਆਂ, ਮਰ ਗਈ।
ਆਹ ਪਨੀਰੀ ਵਾਲਾ ਤਾਂ ਚੱਲ ਇੰਨੇ ਕੁ ਤਾਂ ਗਿਆ।
ਇਹ ਸਾਲੇ ਮਿਲੀ ਨਹੀਂ ਪਨੀਰੀ ਬਾਅਦ ਚ।
ਹੂੰ, ਇਹ ਵੀ ਛੱਬੀ ਹੋਵਾ,
ਇਹ ਵੀ ਛੱਬੀ ਉਹ ਜਿੰਨੀ ਸਿੱਧੀ ਉਹਨਾਂ ਬੂਝਾ ਜ਼ਿਆਦਾ।
ਛੱਬੀ ਆ ਉਹ। ਦੇਖੋ ਬਾਈ, ਸਾਡੇ ਸਾਰਿਆਂ ਨਾਲੋਂ ਲੇਟ ਐਤਕੀ ਪੂਰੀ ਰਿਹਾ, ਠੀਕ ਆ, ਪਰ ਲੱਗਦੇ ਸੁਭਾਅ ਨਾਲ ਪੂਰੀ ਦੀ ਆ ਵੀ ਦੌੜ ਸਭ ਨੂੰ ਗਾਂ ਨਿਕਲ ਜਾਣਾ ਇਹਨੇ ਹੈ।
ਸਾਰੇ ਪਿੰਡ ਨਾਲ ਲੇਟ ਤਾਂ ਮੈਂ ਕਿਆ ਭਰੋਸਾ, ਕਹਿੰਦੇ ਮੈਂ ਕੱਛੂ ਭੈਣ ਚੁੱਕਿਆ, ਪਤਾ ਕਦ ਕਿਹੜੀ ਤਿਆਰ ਫੜ ਲਵੇ, ਹੈਨਾ।
ਕਿਹੜੀ ਹੋਈ ਤੇ ਗੱਲ ਸਾਡੀ ਨੂੰ ਮੈਂ ਕਹਿੰਦਾ ਮਹੀਨਾ ਮਹੀਨਾ ਹੋ ਗਿਆ ਤਾਂ ਜ਼ਿਆਦਾ ਨਾ, ਮਹੀਨਾ ਨਹੀਂ, ਵੀਹ ਵੀਹ ਪੱਚੀ ਪੱਚੀ ਦਿਨ ਹੋ ਗਏ ਤੇ ਹਾਂ ਜ਼ਿਆਦਾ ਲਾਈ ਆ ਪੂਰੀ ਨੇ।
ਹਾਂ, ਮਹੀਨੇ ਮਹੀਨੇ ਦੀ ਹੋ ਗਈ ਦੀ। ਬੂਝਾ ਡਾਟਾ ਤਾਂ ਬੂਝਾ ਹੋ ਗਿਆ ਤਾਂ ਕਾਲੀ ਹੋ ਗਈ।
ਹੁਣ ਸਾਡੀਆਂ ਇਕੱਠੀਆਂ ਹੋਣ ਲੱਗ ਗਈਆਂ, ਹੁਣ ਸਾਡੀ ਆਪਣੀ ਮੂੰਹ ਲੱਗਦੀ ਹੈਗੀ, ਹੁਣ ਪੂਰੀ ਨਿਸਰਨਾ ਉਹਨਾਂ ਨੇ।
ਹਾਂ, ਨਿਸਰਨਾ ਉਹਨਾਂ ਨੇ ਐ ਉਹ ਜਾਨ ਕੇ ਉਹ ਖਿੱਚ ਲੈਂਦਾ ਨਾ ਸਾਰਾ ਆਉਂਦਾ, ਫਿਰ ਐ ਇਕੱਠੀ ਹੁੰਦੀ ਹੈ, ਜਾਂ ਪਹਿਲਾਂ ਐ ਖੁੱਲੀ ਰਹਿੰਦੀ ਆ।
ਹੂੰ, ਇਕੱਠੀ ਹੋ ਜਾਂਦੀ, ਉੱਕਣਾ ਹੋ ਗਈ। ਹੁਣ ਆਹ ਪਾਣੀ ਲਾਇਆ ਮੈਂ ਅੱਜ, ਹੁਣ ਸਪਰੇਅ ਲਿਆਉਣਾ ਅੱਜ, ਇਹ ਸਪਰੇਅ ਕਰਾ ਦਈਏ ਇੱਕ, ਸਾਰੀ ਵਧੀਆ ਨਿਸਰ ਜੂਗੀ।
ਹਾਂ,
ਵੀਹ ਕੁ ਪਰਸੈਂਟ ਤਾਂ ਨਿਸਰ ਗਈ।
ਅੱਛਾ ਆ ਨਿਸਰ ਗਈ।
ਹਾਂ ਹਾਂ, ਜੱਗੇ ਦੀ ਵੀ ਨਿਸਰ ਆਈ ਉੱਥੇ, ਜਿਹੜੀ ਨਾਲ ਲਾਈ ਤੀ ਜੱਗੇ ਨੇ ਉੱਥੇ ਮੰਡ 'ਚ ਮੇਰੇ ਨਾਲ।
ਅੱਛਾ, ਕਿੱਥੇ? ਮੰਡ ਚ
ਹਾਂ, ਤਿਹੱਤਰ ਜ਼ੀਰੋ ਇੱਕ ਦੀ ਉਹਦੀ, ਉਹ ਵੀ ਨਿਸਰ ਆਈ। ਮੇਰੀ ਮੋਟਰ ਪਰ ਵੀ ਤਿਆਰੀ ਆ।
ਤਿਹੱਤਰ ਜ਼ੀਰੋ ਇੱਕ, ਫਿਰ ਉਹ ਸਰਨੀ ਦੇ ਵੀ ਜੋਤੀ ਨਾਲ ਦੇ ਨਿਸਰਿਆ ਜੀ, ਉਹ ਵੀ ਆਹੀ ਆ।
ਹਾਂ, ਸਭ ਦੇ ਨਿਸਰ ਆਈ। ਉਹ ਹੋ ਗਿਆ ਪੂਰੀ ਐਤਕੀ। ਅੱਜ ਇੱਕ ਸੌ ਦਸ ਨਹੀਂ ਕਹਿੰਦੇ ਇਹਨੇ, ਇੱਕ ਸੌ ਦਸ ਵੀ ਮੈਂ ਸੁਣਿਆ ਕਿਸੇ ਦੇ ਕਹਿੰਦੇ ਨਿਸਰ ਆਈ। ਇੱਕ ਸੌ ਦਸ ਤਾਂ ਨਹੀਂ ਹਜੇ ਚਾਹੀਦੀ ਨਿਸਰਨੀ, ਇਹ ਤਾਂ ਪੂਛ ਆ ਇੱਕ ਲੇਖੇ ਦੀ।
ਤਾਂ ਨਹੀਂ ਇੰਨੀ ਨਿਸਰਦੀ ਯਾਰ, ਇਹਦਾ ਪੂਛਾ ਹੀ ਸਮਝ ਲੈ, ਇਹ ਨਹੀਂ ਨਿਸਰਦੀ, ਇਹ ਤਾਂ ਲਹੂ ਪੀ ਲੈਂਦੀ ਆ।
ਕਹਿੰਦੇ ਵੀ ਇਹ ਵੀ ਨਿਸਰ ਆਈ, ਸੁਣਿਆ ਮੈਂ ਤਾਂ।
ਇਹਦੇ ਪਰ ਦੋ ਸਪਰੇਆਂ ਹੁੰਦੀਆਂ, ਇਹ ਨਹੀਂ ਇੰਨੀ ਛੇਤੀ ਨਿਸਰਦੀ।
ਹਾਂ, ਪੂਸਾ ਵਾਂਗੂ ਲੇਟ ਚੱਲਦੀ ਹੈ ਤਾਂ।
ਹਾਂ,
ਬਾਕੀ ਲੱਗਿਆ ਹੋਇਆ ਬਾਈ ਪੂਰੀ ਕੱਖ ਕੱਢਣ। ਪੂਰੀ ਇੱਕ ਵਾਰ ਤਾਂ ਵਿੱਚ ਫਿਰਨਾ ਹੀ ਪੈਂਦਾ ਨਾ, ਜਿਹੋ ਜਿਹੀ ਮਰਜ਼ੀ ਹੈ ਜੀ ਦੀ।
ਫਿਰਨਾ ਪੈਂਦਾ ਯਾਰ।
ਮੈਂ ਵੀ ਸਾਰੇ 'ਚ ਫਿਰਿਆ ਇੱਕ ਵਾਰ।
ਇੱਕ ਪਹਿਲਾਂ ਫਿਰ ਲਾ, ਦੁਬਾਰੇ ਤੈਨੂੰ ਫੇਰ ਡੱਕੇ ਜਿਹੇ ਦਿਖਣ ਲੱਗ ਜਾਣੇ।
ਹਾਂ, ਹੁਣ ਮੈਨੂੰ ਦਿਖਦੇ ਆ, ਹੁਣ ਮੈਂ ਵੜਨਾ ਹੀ ਆ ਵਿੱਚ। ਮੈਂ ਹੁਣ ਕੋਈ ਨਹੀਂ, ਤੁਸੀਂ ਵੀ ਨਿਸਰੋ।
ਮਨ ਦੀ ਗੱਲ ਆ ਤੇਰੀ ਕਿ ਨਹੀਂ?
ਹਾਂ, ਹੁਣ ਤਾਂ ਪੂਰੀ ਜਿਹੜਾ ਕੁਝ ਹੋਣਾ ਤਾਂ ਬੂਝਾ ਵਾਜਾ ਸਭ ਕੁਝ ਹੋ ਗਿਆ ਹਨਾ।
ਸਾਰਾ ਕੁਝ ਹੋ ਗਿਆ ਹੁਣ, ਕੱਖ ਕਰਦਾ ਤਾਂ ਕੁਝ ਨਹੀਂ ਹੈਗਾ, ਬਸ ਇੱਕ ਊਂ ਸਫਾਈ ਜਿਹਨੂੰ ਆਪਾਂ ਵੜ ਜਾਂਦੇ ਆ।
ਉਹ ਜੀ ਉਹ ਦੇਖਣ ਨੂੰ ਵਧੀਆ ਨਹੀਂ ਲੱਗਦਾ।
ਹਾਂ, ਵੀ ਚੱਲ ਸਾਫ਼ ਜਿਹਾ ਹੋ ਜੂ, ਹੋਰ ਤਾਂ ਕੁਝ ਨਹੀਂ ਤੇ ਮਾਂ।
ਹੂੰ ਪੂਰੀ ਇਸ ਬੱਟਾਂ ਸਪਰੇਅ ਕਰੀ ਹੋਈ ਹੈ ਕਿ ਵੱਢੀ ਹੋਈ ਆ?
ਇਹ ਵੱਡੀਆਂ ਹੋਈਆਂ।
ਐ ਬਣਾਈ ਵੀ ਤੇ ਤਾਂ ਗੱਲਬਾਤ।
ਸਪਰੇ ਨਹੀਂ ਕਰੀ, ਸਪਰੇ ਪਹਿਲਾਂ ਕਰੀ ਦੀ ਐਪਲੀ ਸੀਸੀ ਲਿਆ ਕੇ, ਉਹ ਤਾਂ ਕਰਦੀ ਕੁਛ ਨਹੀਂ।
ਹਾਂ ਹਾਂ, ਪੂਰੀ ਚਰੀ ਨੂੰ ਤਿੰਨ ਦਿਨ ਹੋ ਗਏ ਅੱਜ, ਪਰਸੋਂ ਸ਼ਾਮ ਨੂੰ ਬੀਜੀ ਆ।
ਜਿਹੜੀ ਰਾਉਂਡ ਅਪ ਬਾਈ ਨੇਮ ਆ, ਉਹ ਤੀ ਉਹਦਾ ਰਿਕਾਰਡ ਆ। ਹਾਂ, ਨਿਕਲੇ ਹੁਣੀ
ਹਾਂ, ਕਿਤੇ ਕਿਤੇ ਨਿਕਲ ਆਈ, ਕਿਤੇ ਕਿਤੇ ਨਹੀਂ। ਤੁਸੀਂ ਜਿੱਥੇ ਸੁੱਕਤੀ ਉੱਥੇ ਥੋੜੀ ਘੱਟ ਤੁਰੀ ਆ ਤੂੰ ਹੀ।
ਨਿਕਲਿਆ ਹੋਣਾ, ਨਿਕਲਿਆ ਹੋਣਾ।
ਹੁਣ ਜੇ ਮੀਂਹ ਪੈ ਜਾਵੇ ਕੋਈ ਚੱਕਰ ਤਾਂ ਨਹੀਂ ਇਹਦਾ।
ਨਾ ਨਾ, ਚਰੀ ਤਾਂ ਨਿਕਲੇ ਆਉਂਦੀ ਹੈ, ਭਲਾ ਮੀਂਹ ਪੈ ਜਾਵੇ ਤਾਂ ਵੀ ਨਿਕਲੇ ਆਉਂਦੀ ਹੈ।
ਹੁਣ ਤਾਂ ਸਗੋਂ ਜਿਹੜੀ ਨਾਲੇ ਇਹ ਹੈ ਵੀ ਆਪਣੇ ਉੱਚੇ ਖੇਤ ਆ।
ਹਾਂ, ਚਰੀ ਢੀਠ ਹੁੰਦੀ, ਮੱਕੀ ਦੀ ਨਿਕਲਦੀਆਂ ਨੇ।
ਹਾਂ,
ਮੱਕੀ ਨਹੀਂ ਨਿਕਲਦੀ, ਬਾਜਰਾ ਘੱਟ ਨਿਕਲਦਾ, ਇਹ ਚਰੀ ਨਿਕਲੇ ਆਉਂਦੀ ਹੈ।
ਚਰੀ ਨਿਕਲ ਆਉਂਦੀ ਆ।
ਇਹਦਾ ਢੀਠ, ਇਹਦੇ ਪਹਿਲਾਂ ਤੂੰ ਬੀਜ ਕੇ ਜਦੇ ਮੀਂਹ ਪੈ ਗਿਆ ਤੇਰਾ, ਇਹਦਾ ਫੇਰ ਵੀ ਨਿਕਲੇ ਆਉਂਦੀ ਹੈ, ਚਰੀ ਨਿਕਲੇ ਆਉਂਦੀ ਹੈ।
ਹੂੰ ਅੱਛਾ, ਚੱਲ ਲਾਈਟ ਛੇ ਕੁ ਵਜੇ ਹੋਈ ਆ ਨਾ?
ਲੈੜ ਪਤਾ ਨਹੀਂ।
ਛੇ ਕੁ ਵਜੇ ਹੀ ਆਈ ਆ। ਜਾਂ ਮੈਂ ਮੋਟਰ ਉੱਥੇ ਚਲਾਇਆ, ਉੱਥੇ ਹੈ ਨਹੀਂ ਦੀ।
ਅੱਛਾ,
ਜਾਂ ਮੈਂ ਇੱਥੇ ਇੱਥੇ ਪਾਣੀ ਨਿਕਲੇ, ਬਸ ਉਹੀ ਪੰਦਰਾਂ ਕੁ ਮਿੰਟ 'ਚ ਆ ਗਈ, ਵਿੱਚੇ ਵਿੱਚ ਆਉਣ ਜਾਣੇ 'ਚ ਆ ਗਈ।
ਹਾਂ, ਆਉਣੇ ਜਾਣੇ 'ਚ ਆ ਗਈ।
ਮੱਕੀ ਦਾ ਕਿਆ ਕਰਿਆ ਪੂਰੀ?
ਮੱਕੀ ਦਾ ਯਾਰ ਵਿੱਚ ਹੁਣ ਘਰ ਦੇ ਕਹਿੰਦੇ ਤੋੜਨੀ ਆ, ਮੈਂ ਤਾਂ ਕਰਿਆ ਆਇਆ ਤਾਂ ਉੱਥੇ ਢਾਈ ਸੌ ਨੂੰ।
ਬਛਲੀਆਂ ਤੋੜਨੀਆਂ।
ਨਾ ਨਾ, ਉੱਥੇ ਪੱਕੀ ਉਹ ਢਾਈ ਸੌ ਨੂੰ ਵੱਢ ਕੇ ਇੱਕ ਨਹੀਂ ਛੱਡ ਦੇਣੀ ਸੀ।
ਹਾਂ, ਅੱਛਾ,
ਆਹ ਬਣਾ ਕੇ ਆ ਬੂਰ ਮਾਜਰੇ ਤੋਤੇ ਬਹੁਤ ਆਉਂਦੇ ਆ।
ਹੁਣ ਤਾਂ ਤੋਤੇ ਬਹੁਤ ਤੰਗ ਕਰਦੇ ਹੋਣੇ ਆ। ਆ ਹੁਣ ਹੈ ਨਹੀਂ ਨਾ ਨੇੜੇ ਤੇੜੇ ਕਿਤੇ।
ਉਹ ਰਜਿੰਦਰ ਦੀ ਹੈਗੀ ਨੇ ਉਹ ਉੱਥੇ ਪਰਾਂ
ਹਾਂ, ਚੱਲ ਵੰਡ ਮੇ ਆ ਜਾਂਦੇ ਆ।
ਵੰਡ ਮੇ ਆ ਜਾਂਦੇ, ਚਾਰ ਕੇ ਇੱਧਰ ਖਾ ਜਾਂਦੇ, ਚਾਰ ਕੇ ਉੱਧਰ।
ਹਾਂ, ਨਾ ਹੁਣ ਤਾਂ ਪੂਰੀ ਦਾ ਕਰਦੇ ਕੰਮ, ਹੁਣ ਤਾਂ ਐਨ ਉਹਦੇ ਪਰੇ ਆ।
ਹੂੰ ਹੂੰ ਮੈਂ ਛੱਡੀਆਂ ਤੋੜ ਕੇ ਰੱਖ ਲੂੰਗਾ।
ਢਾਈ ਸੌ ਨੂੰ ਕਰਿਆ ਤਾਂ ਹੈ, ਢਾਈ ਸੌ ਠੀਕ ਆ ਯਾਰ।
ਢਾਈ ਸੌ ਨੂੰ, ਢਾਈ ਸੌ ਵੀ ਠੀਕ ਆ।
ਹਾਂ,
ਉਹ ਤਾਂ ਕਹਿੰਦਾ ਕਹਿੰਦਾ ਲੱਦ ਲੈ ਜਿੰਨੀ ਲਿਆਉਣੀ।
ਅੱਛਾ, ਫਿਰ ਸਿੱਟ ਦੇ, ਫਿਰ ਕਿਆ ਦੇਖਦਾ।
ਹੂੰ ਸਾਡਾ ਟੱਬਰ ਨਹੀਂ ਮੰਨਦਾ, ਹੁਣ ਕਹਿੰਦੇ ਕੁੱਕੜੀਆਂ ਤੋੜਨੀ ਆ।
ਅੱਛਾ, ਮੱਕੀ ਰੱਖਣੀ ਹੈ।
ਮੈਂ ਜੇ ਕੁੱਕੜੀਆਂ ਤੋੜ ਲਏ ਫਿਰ ਤਾਂ ਤੁਹਾਡੇ ਟਾਂਡੇ 'ਚ ਬੰਦੇ ਜੇ ਖਰਾਬ ਹੋ ਜਾਣੇ।
ਦੇਖ ਲਓ ਆਪਣਾ ਲੋਟ ਦੇਖੋ ਭਾਈ। ਢਾਈ ਸੌ ਸੁੱਕੀ ਬੁੱਕੀ ਸਿੱਟ ਕੇ ਜਿੰਨੀ ਮਰਜ਼ੀ ਲੈ ਲਈ ਮੱਕੀ ਕਿ ਨਹੀਂ।
ਹੋਰ ਕਿਆ,
ਇਹਦਾ ਜੱਬ ਜਾ ਯਾਰ ਉਹੀ ਤੋੜੋ, ਫਿਰ ਐਂ ਕਰੋ ਐਂ ਕਰੋ।
ਉਹ ਤੋੜੋ ਫਿਰ ਸਾਲਾ ਰੱਖੋ, ਫਿਰ ਦੇਖੋ ਸੁਕਾਓ, ਫਿਰ ਉੱਪਰ ਤੇ ਮੌਸਮ ਦਾ ਨਹੀਂ ਪਤਾ,
ਹਾਂ, ਮੌਸਮ ਦਾ ਕਿਆ ਦੇਖਿਆ ਜੇ, ਜਿਹੜੇ ਹਿਸਾਬ ਨਾਲ ਚੁੱਪ ਜਾਏ।
ਕੋਈ ਭਰੋਸਾ ਨਹੀਂ ਤੇ ਕਦ ਇਹਨੇ ਇੱਕੇ ਲੱਖ ਤੱਕ ਹੀ ਬੰਦ ਕਰ ਦੇਣੀ।
ਹਾਂ, ਐਨੇ ਪੂਰੀ ਜਿੱਥੇ ਮੈਨੂੰ ਲੱਗਦਾ ਨਾ ਬੱਲਾਂ ਖਰਾਬ ਕਰਨੀ ਐ ਐਤਕੀ।
ਇਹਨੇ ਹੁਣ ਤੇ ਸ਼ੁਰੂ ਹੋਣਾ ਇਹਨੇ, ਬਸ ਸਟਾਰਟਿੰਗ ਹੁਣ ਹੈ ਇਹਦੀ, ਸਟਾਰਟਿੰਗ ਆ ਬਸ ਹੁਣ ਇਹਦੀ।
ਹੂੰ, ਸਟਾਰਟਿੰਗ ਹੈ ਇਹਦੀ। ਹੁਣ ਪੈ ਲਵੇ ਪੈ ਲਵੇ, ਦਸ ਦਿਨ ਤੱਕ ਨਾ ਪਵੇ, ਫਿਰ ਤਾਂ ਅਸੀਂ ਪਾਣੀ ਨਾਲੇ ਸਾਰ ਲੈਣਾ।
ਹਾਂ, ਹੁਣ ਚੁੱਪ, ਹਾਂ, ਹੁਣ ਇਹਨੇ ਚੁੱਪ ਜਾ ਖੜਾ ਜੜ ਤੇ, ਜਿੱਦਣ ਲੱਗ ਗਿਆ ਬਸ ਇਹਨੇ ਫੇਰ ਨਹੀਂ, ਫੇਰ ਤਾਂ ਤਸੱਲੀ ਕਰਾਉਣੀ।
ਹਾਂ, ਇਹਨੇ ਪੈਣਾ ਹੀ ਜ਼ਿਆਦਾ ਬਾਈ, ਜ਼ਿਆਦਾ ਤੇਰਾ। ਹਾਂ, ਬੱਲਾਂ ਹੀ ਖਰਾਬ ਕਰਨੀਆਂ ਨੇ। ਬਾਕੀ ਬਈ ਸਾਡੇ ਉਹ ਉੱਥੇ ਕੱਲ ਇੱਕ ਮੋਟਰ ਗਿਰ ਗਈ ਵਿੱਚ, ਪੂਰੀ ਜੜ ਚ ਟੁੱਟ ਗਈ ਹੈ ਨਾ ਉੱਥੇ ਟੁੱਟ ਗਈ।
ਜੜ ਤੇ ਉੱਪਰ ਤੇ ਨਾਲ ਕੋਲ ਤੇ ਟੁੱਟ ਕੇ ਸਾਰੀ ਉਹ ਵਿੱਚ ਲੰਘ ਗਈ, ਦੇਖ ਲੈ।
ਹਾਂ, ਉਹ ਵਿੱਚ ਗਿਰ ਗਈ। ਅੱਛਾ,
ਉਹ ਗਾਹਾਂ ਕਹਿੰਦਾ ਹੇਠਾਂ ਬੋਰ ਜਿਹੜਾ ਤੇ ਹੋਰ ਤਾਂ ਤਿੰਨ ਕੁ ਵਜੇ ਕਹਿੰਦਾ ਬੋਰ ਹੋ ਗਿਆ ਤਾ, ਗਾਹਾਂ ਜਿਹੜਾ ਹੋਰ ਚਿੱਕ ਤੀ ਉਹਦੇ ਵਿੱਚ ਬੋ ਇਹਨੇ ਪੈਪ ਇੱਕ ਹੋਰ ਪਵਾ ਦਿੱਤਾ, ਉਹ ਚਿੱਕ 'ਚ ਫਸ ਗਈ ਮੋਟਰ।
ਹਾਂ ਹਾਂ ਹਾਂ, ਅੱਛਾ, ਉਹ ਚੋਂ ਅੱਛਾ, ਅੱਜ ਆਉਂਗੇ।
ਹੁਣ ਆਪਾਂ ਜਾ ਕੇ ਪੱਥਰ ਜਾਂ ਰੇਤੇ ਪਟਕਾ ਨਹੀਂ ਦਿੰਦੇ ਮੋਟਰ ਹੇਠਾਂ ਜਾ ਕੇ ਹੋਰ, ਉਹ ਇਹਨੇ ਹੋਰ ਥੱਲੇ ਨੂੰ ਪਵਾਤਾ ਦਾ ਟੋਟਾ।
ਹਾਂ। ਅੱਛਾ,
ਹਾਂ, ਉਹ ਟੋਟੇ ਨੇ ਮਾਰ ਲਿਆ ਸਾਨੂੰ।
ਚੱਲ ਕੋਈ ਨਹੀਂ, ਬਣ ਨਿਕਲ ਜਾਣੀ ਬਥੇਰੇ ਆ। ਹੁਣ ਤਾਂ ਮੈਂ ਵੀਡੀਓ ਦੇਖਿਆ ਪੂਰੀ, ਜੇ ਕਿਸੇ ਦੀ ਕੱਲੀ ਮੋਟਰ ਵੀ ਗਿਰ ਜਾਵੇ ਉਹ ਵੀ ਕੱਢ ਦਿੰਦੇ ਆ, ਇੰਨੇ ਹੁਣ ਉਹ ਆ ਗਈਆਂ।
ਉਹ ਵੀ ਕੱਢ ਸਾਲਾ ਖਰਚਾ ਬਹੁਤ ਹੈ ਨਾ, ਖਰਚਾ ਬਹੁਤ ਹੈ, ਇਕੱਲਾ ਜਾਣਾ ਖਰਚਾ ਬਹੁਤ
ਖਰਚਾ ਤਾਂ ਪੂਰੀ ਆ ਜਾਂਦਾ ਫਿਰ। ਹਾਂ, ਹੁਣ ਕਿਆ ਕਰੇ ਬੰਦਾ ਹੁਣ। ਹਾਂ, ਹੁਣ ਹੋਏ ਪਿਆ ਕੰਮ ਨੂੰ ਬੰਦੇ ਨੂੰ ਕਰਨਾ ਪੈਂਦਾ ਸਾਰਾ ਕੁਛ।
ਕਰਨਾ ਪੈਂਦਾ।
ਹੁਣ ਜੇ ਤੂੰ ਅਲੱਗ ਬੋਰ ਕਰਾਉਂਗਾ ਉਹ ਵੀ ਕਿੰਨਾ ਤੇਰਾ ਮਹਿੰਗਾ ਪੈ ਜਾਣਾ।
ਆਪਣੇ ਦਿਲ ਜਿਹੜੇ ਐਡਵੈਂਚਰੀ ਜੀ ਚ ਇਹਦੇ ਚ ਸੋਚੋ ਧਰਮਸ਼ਾਲਾ ਚ ਬੂਟੇ ਬਾਟੇ ਸਾਰੇ ਸੁੱਕ ਗਏ ਪਾਣੀ ਬਿਨਾਂ।
ਹਾਂ, ਪਾਣੀ ਵੀ ਨਾ ਇਹਦਾ ਪੂਰੀ ਆਪਣੇ ਛਰਾਟੇ ਜੇ ਪਹਿਲੇ ਨਦੀ ਸਾਰੀ ਸੁੱਕਣੀ ਦੀ।
ਨਹੀਂ ਦੀ ਵੀ ਗਈ ਥੀ।
ਹਾਂ, ਇਹ ਛਰਾਟੇ ਜੇ ਪਹਿਲੇ ਨਦੀ 'ਚ ਪਾਣੀ ਵੀ ਆ ਲਿਆ। ਮਨ ਤਾਂ ਐਂ ਤਾਂ ਵੀ ਨਦੀ ਵੀ ਜਾਊਗੀ ਐਤਕੀ।
ਹਾਂ, ਸੱਚੀ ਗੱਲ, ਸੱਚੀ ਗੱਲ।
ਹੈਂ, ਹੋਰ ਬਾਕੀ ਮੌਸਮ ਅਜੇ ਗੁੰਮ ਜਾਈ ਆ।
ਗੁੰਮ ਜਿਹਾ ਹੀ ਚੱਲਦਾ ਇਹਨੇ ਚੁੱਪ ਚਪੀਤਾ ਜਿਹਾ ਇਹ, ਉੱਕਣਾ ਗੱਲਬਾਤ ਹੈ ਨਹੀਂ।
ਹੂੰ ਹਾਂ, ਗੱਲਬਾਤ ਕਰੂਗਾ, ਐਂ ਤਾਂ ਨਹੀਂ ਚੁੱਪ ਰਹਿੰਦਾ।
ਇਹਨਾਂ ਦਾ ਚੁੱਪ। ਹਾਂ, ਤਾਂ ਰਾਤ ਸਾਰੀ ਰਾਤ ਦਾ ਇੱਧਰ ਨੂੰ ਘੋਰੀ ਗਿਆ, ਇੱਧਰ ਹੀ ਪਈ ਗਿਆ, ਦੇਖ ਲੈ ਇੱਧਰ ਨੂੰ ਆਇਆ ਹੀ ਨਹੀਂ।
ਹਾਂ ਹੂੰ ਚੱਲ ਕਰੀਏ ਮੋਟਰ। ਹੂੰ, ਦੇਖੀਏ ਹੁਣ ਉਧਰ ਨੂੰ ਛੱਡੀ, ਇੱਥੇ ਤਾਂ ਭਰ ਗਿਆ।
ਇੱਥੇ ਭਰ ਗਿਆ।
ਹੂੰ, ਥੋੜਾ ਹੀ ਪੈਂਦਾ ਹੁਣ ਤਾਂ, ਉੱਪਰ ਉੱਪਰ ਭੱਜਦਾ ਪਾਣੀ।
ਤੁਹਾਡੇ ਕੋਲ ਡੰਗਰ ਕਿੰਨੇ ਕਾ?
ਤਿੰਨ ਚਾਰ ਕਾ।
ਅੱਛਾ, ਤਾਂ ਹੀ ਥੋੜੀ ਜਰੀ ਲੈ ਕੇ ਜਾਂਦੇ ਆ।
ਹਾਂ, ਇੱਕ ਕਹਿ ਦੂਆ ਬੀਜ ਤਾਂ ਉਧਰ ਵਾਲਾ।
ਹਾਂ, ਜਾਨੂੰ ਉਹਨਾਂ ਨੇ।
ਅਸੀਂ ਲਈ ਵੀ ਦੋ ਦਿਨ ਜਾਂਦੇ ਹੁਣ, ਕਿਹੜਾ ਊਂ ਗੇੜ ਮਰੀ ਜਾਵੇ।
ਅੱਛਾ, ਹਾਂ ਆ ਤੁਹਾਡੇ ਸ਼ਾਮ ਆ ਨਾ ਸ਼ੈੱਡ 'ਚ ਖੜੇ ਕਰਦੇ।
ਦੋ ਦਿਨ ਸ਼ੈੱਡ ਦਾ ਬਹੁਤ ਫਾਇਦਾ ਪੂਰੀ। ਅੱਗੇ ਕਿਆ ਕਰਦੇ ਤੇ ਅਸੀਂ ਸ਼ਾਮ ਨੂੰ ਕੱਖ ਵੱਡੇ ਕਰਦੇ ਤੇ ਬਈ ਸਾਲੇ ਬੀੜੀ ਵਾਂਗੂ ਹੋ ਜਾਂਦੇ ਤੇ ਇਕੱਠੇ ਸ਼ਾਮ ਤੱਕ।
ਅੱਛਾ, ਹਾਂ, ਸ਼ਾਮ ਨੂੰ ਸੁੱਕੇ ਜਾਂਦੇ, ਸੁੱਕੇ ਜਾਂਦੇ ਤੇ ਸੁੱਕੇ ਜਾਂਦੇ।
ਹਾਂ, ਹੈ ਹੀ ਦੀ ਜਗ੍ਹਾ। ਹੁਣ ਜੇ ਦੋ ਦਿਨ ਦੇ ਵੱਢ ਲਾ, ਪੀਲੇ ਜ਼ਰੂਰ ਹੋ ਜੂਗੇ, ਪਰ ਐ ਨਹੀਂ ਵੀ ਧੁੱਪ ਲੱਗ ਜੂਗੀ ਉਹਨਾਂ ਨੂੰ।
ਹਾਂ,
ਚੱਲ ਪੈਸੇ ਲੱਗੇ ਹੁਣ ਸੁੱਖ ਵੀ ਆ ਹਨਾ, ਹਰੇਕ ਚੀਜ਼ ਦਾ ਐ ਹੁੰਦਾ।
ਸੁੱਖ ਵੀ ਆ। ਸ਼ੈੱਡ ਤਾਂ ਹਰੇਕ ਦੇ ਚਾਹੀਦਾ ਬਾਈ,
ਹੁਣ ਜਾਂ ਪੈਪ ਦਵਾਏ ਤੇ ਪੈਪ ਫੁੱਟੀ ਗਿਆ ਸੀਗਾ, ਸਾਲਾ ਪੰਗਾ ਹੀ ਲੈ ਲਿਆ, ਹੁਣ ਤਾਂ ਇੰਜਣ ਹੀ ਠੀਕ ਤਾ ਹਨਾ।
ਹੋ ਜਾਂਦਾ। ਇਹ ਪਹਿਲਾਂ ਪਹਿਲਾਂ ਚੱਲਦੀ ਚਾਲ ਚੱਕਣੀ ਆ।
ਹਾਂ
ਕਿਤੇ ਵੀ ਠੇਕੇ ਪਰ ਜ਼ਮੀਨ ਲੈ ਲਾ, ਉਹਨੇ ਪਹਿਲਾਂ ਤੈਨੂੰ ਤੰਗ ਕਰਨਾ ਹੀ ਕਰਨਾ।
ਹਾਂ, ਤੈਨੂੰ ਐਂ ਲੱਗਣਾ ਵੀ ਮੈਂ ਤਾਂ ਪੰਗਾ ਹੀ ਲੈ ਲਿਆ ਯਾਰ।
ਪੰਗਾ ਹੀ ਲੈ ਲਿਆ, ਪੰਗਾ ਹੀ ਲੈ ਲਿਆ, ਆਪਾਂ ਹੌਲੀ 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 ਹੱਥ ਟੇਕ।
ਹਾਂ, ਚਲੋ ਹੁਣ ਹਾਲ ਦੀ ਘੜੀ ਬਾਈ ਠੀਕ ਆ ਸਾਰਾ ਕੁਛ ਹੈ, ਐ ਨਹੀਂ ਕਹਿ ਸਕਦੇ ਵੀ ਸੀ ਬਾਈ ਚੱਲ ਪਿਆ ਕੰਮ ਠੀਕ ਹੈ।
ਹੂੰ, ਪਰਮਾਤਮਾ ਦੀ ਕਿਰਪਾ। ਹਾਂ,
ਇਹ ਤਾਂ ਹੁਣ ਕੁਛ ਨਹੀਂ ਪਤਾ ਹੈ ਕਿਆ ਹੋਣਾ ਕਿਆ ਨਹੀਂ।
ਇਹਦਾ ਕੁਛ ਨਹੀਂ ਕਹਿ ਸਕਦੇ।
ਹੂੰ, ਚੱਲ ਠੀਕ ਆ ਪੂਰੀ।
ਠੀਕ ਹੈ ਜੀ।
ਲੋ ਬਾਈ ਬਾਦਲ ਜੀ ਫੇਰ ਚੜੇ ਆਏ, ਪਰ ਪੈਂਦੇ ਪੂੰਦੇ ਹੈ ਨਹੀਂ ਇਹ। ਇਹ ਬਸ ਥੋੜੀ ਜਿਹੀ ਠੰਡ ਪਜਾ ਦਿੰਦੇ ਆ। ਚੜਿਆ ਬਾਈ ਬਾਦਲ ਜੀ, ਦੇਖਦੇ ਆ ਕਿਆ ਕਰਦੇ ਆ ਹੁਣ। ਬਾਕੀ ਹੈ ਸਾਰੇ ਪਾਸੇ ਹੀ ਇੱਧਰ ਜਿਹਦੇ ਬਣੇ ਹੋਏ ਆ। ਬਾਕੀ ਦੇਖੋ ਕਿਆ ਬਣਦਾ, ਕਿਆ ਭਾਅ ਬੀਜਦੀ।